ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ ਜੀ ਪਿੰਡ ਫੂਲ, ਬਾਈ ਬਲਜਿੰਦਰ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਢਵਾਲੀ ਰੋਡ ਤੇ ਬਾਈ ਦਾ ਘਰ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਸੱਜਰ ਆਪਾਂ ਤੁਹਾਨੂੰ ਗਾਂ ਦਿਖਾ ਰਹੇ ਹਾਂ। ਕਿਹੜਾ ਸੂਆ ਮਿੱਤਰੋ ਇਹ ਸੂਈ ਵੀ ਆ, ਉਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਹੀ ਕਰਾਂਗੇ। ਕੱਦ ਕਾਠ ਮਿੱਤਰੋ ਇਹਦਾ ਦਰਮਿਆਨਾ, ਜਰਸੀ ਕ੍ਰੋਸ ਹੈ, ਕਿਉਂਕਿ ਜਿਹੜੀ ਸਰੀਰ ਦੀ ਬਣਤਰ ਆ ਮਿੱਤਰੋ ਜਰਸੀ ਵਾਲੀ ਆ, ਰੰਗ ਹੈਗਾ ਐਚ ਐਫ ਵਾਲਾ। ਥਣ ਲੇਵੇ ਦੀ ਬਣਤਰ ਵੀ ਸੇਮ ਹੀ ਹੈ ਤੇ ਸਰੀਰ ਦੀ ਜਿਹੜੀ ਫਿਰ ਆਪਾਂ ਕਹਿੰਦੇ ਵੀ ਬਣਤਰ ਹੈ ਜਰਸੀ ਵਾਲੀ ਹੈ, ਰੰਗ ਮਿੱਤਰੋ ਐਚ ਐਫ ਵਾਲਾ। ਥਣ ਲੇਵੇ ਦੀ ਪੂਰੀ ਸਾਫ਼ ਹੈ। ਕਿੰਨਾ ਕੁ ਜਿਹੜਾ ਦੁੱਧ ਆ ਉਹਦੀ ਗੱਲਬਾਤ ਆਪਾਂ ਕਰਦੇ ਹਾਂ, ਫਿਰ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ ਤੇ ਪੂਰੀ ਜਾਣਕਾਰੀ ਤੁਹਾਡੇ ਨਾਲ ਕਰਦੇ ਹਾਂ ਮਿੱਤਰੋ ਸਾਂਝੀ। ਹਾਂਜੀ ਬਾਈ ਬਲਜਿੰਦਰ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਹੋ ਠੀਕ ਹੋ?
ਬੜੀ ਕਿਰਪਾ ਤੁਹਾਡੀ ਜੀ ਮਹਾਰਾਜ।
ਤੇ ਗਾਂ ਦਾ ਸੂਆ?
ਗਾਂ ਸੂਆ ਤੀਜਾ ਜੀ।
ਤੀਜਾ ਚੌਥਾ ਕਹਿ ਦਈਏ?
ਚੌਥਾ ਕਹਿ ਦੋ, ਪੰਜਵਾਂ ਕਹਿ ਦੋ ਜੀ, ਗੱਲ ਦੇਖ ਕੇ ਲੈਣੀ ਹੈ, ਕੋਈ ਚੱਕਰ ਨਹੀਂ।
ਚਲੋ, ਕਿਉਂਕਿ ਫਿਰ ਕਈ ਭਰਾ ਕਹਿੰਦੇ ਨਾ,
ਹਾਂ ਜੀ ਹਾਂ। ਆਪਣੇ ਕਹਿਣ ਨਾਲ ਅਗਲਾ ਦੂਜੇ ਨਹੀਂ ਹੋਣ ਲੱਗੀ, ਆਪਾਂ ਕਹਿੰਦਾ ਪਹਿਲੇ ਨਹੀਂ ਹੋਣ ਲੱਗੀ, ਆਪਦੀ ਸਮਝ ਨਾਲ ਲੈਣੀ ਹੈ ਜੀ।
ਹਾਂ ਹਾਂ, ਕਈ ਭਰਾ ਫਿਰ ਕਮੈਂਟ ਕਰਦੇ ਆ ਨਾ ਵੀ ਇਹ ਉਹਨੂੰ ਮੱਝ ਨੂੰ ਜੇ ਕੋਈ ਬੰਦਾ ਸੂਆ ਲੱਗੂ ਵਾਲਾ ਕਹਿੰਦਾ ਵੀ ਖੋਲੇ ਨੂੰ ਤੀਜਾ ਚੌਥਾ ਕਹੇ।
ਹੈ ਜੀ। ਹਾਂ, ਨਹੀਂ ਠੀਕ ਹੈ ਜੀ। ਹਾਂ, ਨਹੀਂ ਨਹੀਂ, ਕੋਈ ਜਿਹੜਾ ਮਰਜ਼ੀ ਸੂਆ ਕਹਿੰਦਾ ਲੈਣੇ, ਦੇਖ ਕੇ ਲੈਣੀ ਆਪਦੀ ਚੀਜ਼ ਜੀ। ਹਾਂ ਜੀ।
ਹਾਂ, ਅੰਦਾਜ਼ਾ ਨਾ ਤੀਜਾ ਚੌਥਾ ਹੋਊਗਾ ਨਾ।
ਤੀਜਾ ਚੌਥਾ।
ਇਹ ਕਿੰਨੇ ਕੁ ਦਿਨਾਂ ਦੀ ਸੂਈ ਵੀ ਹੈ?
ਇਹ ਮੰਨ ਲਓ ਜੀ 20 ਤੋਂ 22 ਦਿਨ ਦੀ ਸੂਈ ਹੈ ਜੀ, ਚਾਹੇ 25 ਮੰਨ ਲਿਆ ਜਾਂਦਾ ਜੀ। ਉਹ ਬੱਚਾ ਸਾਹਮਣੇ ਜੀ।
ਠੀਕ ਹੈ, ਬੱਚਾ ਦਿਖਾ ਦਈਏ। ਹਾਂ, ਬਾਈ ਕਹਿੰਦਾ 20-22 ਦਿਨਾਂ ਦੀ ਸੂਈ ਆ, ਭਾਵੇਂ 25 ਦਿਨ ਮੰਨ ਲਓ। ਤੇ ਕਿਉਂਕਿ ਆਪਣਾ ਫਰਜ਼ ਬਣਦਾ ਹਰ ਚੀਜ਼ ਦੱਸਣ ਦਾ। ਕਿੰਨਾ ਕੁ ਜਿਹੜਾ ਦੁੱਧ ਹੋਊ ਹੁਣ?
ਦੁੱਧ ਹੁਣ 17 ਤੋਂ 18 ਜੀ, 18 ਵੀ ਕਰ ਜਾਂਦੀ ਹੈ, 17 ਵੀ ਰਹਿ ਜਾਂਦਾ ਜੀ।
ਬੱਚਾ ਬੱਚਾ
ਬੱਚਾ ਬੱਚਾ ਜੀ, ਬੱਚਾ ਛੱਡੋ ਨਾ ਛੱਡੋ, ਨਿਆਣਾ ਪਾਓ ਨਾ ਪਿਓ, ਜਿਵੇਂ ਮਰਜ਼ੀ ਚੋਈ ਚੱਲੋ, ਪਰ ਅਸੀਂ ਛੱਡਦੇ ਨਹੀਂ ਬੱਚਾ।
ਠੀਕ ਹੈ, ਬੱਚਾ ਚੰਗਾਉਣਾ ਚੰਗਾਓ। ਠੀਕ ਹੈ,
ਹਾਂ ਜੀ ਹਾਂ, ਮਾਤਾ ਦੇ ਗੋਡੇ ਦੁਖਦੇ ਕਰਕੇ ਛੱਡਦੇ ਨਹੀਂ ਬੱਚਾ ਜੀ ਵਧੀਆ।
ਮਾਤਾ ਚੋਂਦੀ ਆ।
ਹਾਂ ਜੀ ਹਾਂ।
ਓਕੇ, ਤੀਜਾ ਚੌਥਾ ਮਿੱਤਰੋ ਸੂਆ, ਫੇਰ ਆਪਾਂ ਕਹਿੰਦੇ ਵੀ ਸੂਈ ਵੀ ਆ। ਕੱਦ ਦਾ ਦਰਮਿਆਨਾ, ਜਰਸੀ ਕ੍ਰੋਸ ਆ, ਥਣ ਲੇਵੇ ਦੀ ਪੂਰੀ ਸਾਫ਼ ਹੈ। ਇੱਕ ਵਾਰ ਤੋਰਿਓ ਜੀ ਮਾੜਾ ਜਿਹਾ।
ਤੋਰ ਲੈ।
ਤੇ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਫੇਰ ਆਪਾਂ ਕਹਿੰਦੇ ਮਿੱਤਰੋ ਸੂਇਆਂ ਨਾਲ ਕਿਤੇ ਨਹੀਂ ਕੋਈ ਫਰਕ ਪੈਂਦਾ ਹੁੰਦਾ। 20-20 ਸੂਏ ਗਾਵਾਂ ਸੂ ਪੈਂਦੀਆਂ, 20-20 ਸੂਏ ਮੱਝਾਂ ਸੂ ਪੈਂਦੀਆਂ ਹੁੰਦੀਆਂ। ਤੁਹਾਡੀ ਸਾਂਭ ਸੰਭਾਲ ਹੋਣੀ ਚਾਹੀਦੀ ਹੈ ਤੇ ਨਹੀਂ ਤੀਜੇ ਚੌਥੇ ਸੂਏ ਪਸ਼ੂ ਬੁੜਾ ਲੱਗਣ ਲੱਗ ਜਾਂਦਾ ਜੇ ਭਾਈ ਤੁਸੀਂ ਸਾਂਭ ਸੰਭਾਈ ਕਰਦੇ ਹੋ। ਤੇ 15-15 ਸੂਏ ਕੋਈ ਆਪਾਂ ਕਹਿ ਨਹੀਂ ਸਕਦੇ ਵੀ ਅਗਲਾ ਕਹਿੰਦਾ ਵੀ ਤੀਜਾ ਹੋ ਜਾਂ ਚੌਥਾ। ਅਜਿਹੇ ਪਸ਼ੂ ਵੀ ਆਪਾਂ ਦੇਖੇ ਆ ਜਿੱਥੇ ਤੁਹਾਡੀ ਸਾਂਭ ਸੰਭਾਲ ਹੈ ਤੇ ਤੁਸੀਂ ਮਿਨਰਲ ਮਿਕਸਚਰ ਡੇਲੀ ਪਾਉਂਦੇ ਹੋ, ਖੁਰਾਕ ਚੰਗੀ ਦਿੰਦੇ ਹੋ, ਸਹੀ ਟਾਈਮ 'ਤੇ ਪਸ਼ੂ ਨੂੰ ਦੁੱਧੋਂ ਛੱਡਦੇ ਹੋ, ਸਹੀ ਟਾਈਮ 'ਤੇ 2-2.5 ਮਹੀਨੇ ਮਿੱਤਰੋ ਸੂਈ ਨੂੰ, ਉਸ ਤੋਂ ਬਾਅਦ ਤੁਸੀਂ ਟੀਕਾ ਭਰਾਉਂਦੇ ਹੋ, ਤੁਹਾਡਾ ਪਸ਼ੂ ਫੇਰ ਕਹਿੰਦਾ ਵੀ ਬੁੜਾ ਨਹੀਂ ਹੁੰਦਾ। ਹਾਂਜੀ,
ਵੀਡੀਓ ਥੋੜੀ ਦੱਸ ਦੀ ਵੀ ਆਪਣੇ ਅੱਧਾ ਘੰਟਾ ਲੇਟ ਆਈ ਹੁਣ।
ਹਾਂ, ਵੀਡੀਓ ਸਾਡੀ ਮੰਨ ਲਾ ਘੰਟਾ ਕੁ ਲੇਟ ਆ ਮਿੱਤਰੋ।
ਹਾਂ ਹਾਂ, ਕਈ ਵਾਰੀ ਲੱਖ ਦੇ ਚੋਂਦਾ ਨਾ ਜੀ, ਪਾਈ ਅੱਧਾ ਦੁੱਧ ਘੱਟ ਚੱਲਿਆ, ਕਹਿੰਦਾ ਵੀ ਤੂੰ ਦੁੱਧ ਦੀ ਸਵੇਰੇ ਚੋਲੇ, ਕੋਈ ਚੱਕਰ ਨਹੀਂ, ਆਪਣੀ ਦੋ ਤਿੰਨ ਤਿੰਨ ਚੋਲੇ ਜੀ, ਆਪਾਂ ਨੂੰ ਕੋਈ ਚੱਕਰ ਹੀ ਨਹੀਂ।
ਠੀਕ ਹੈ, ਹਾਂ, ਦੋ ਟਾਈਮ ਆਪਦੀ ਤਸੱਲੀ ਕਰ ਲਿਆ ਹਨਾ। ਹਾਂ, ਕਿਉਂਕਿ ਵੀਡੀਓ ਸੁਬਾਹ ਬਣਾਉਣੀ ਥੋੜ੍ਹੀ ਮਿੱਤਰੋ ਲੇਟ ਹੋ ਗਈ।
ਤੇ ਹੁਣ ਰੇਟ ਫਿਰ ਇਹਦਾ ਕੀ ਕਰਤਾ?
ਰੇਟ ਇਹਦਾ ਆਪਾਂ ਜੀ 67,000 ਰੁਪਏ ਜੀ।
67?
ਹਾਂਜੀ।
ਮਾਣ ਤਾਣ ਹੋ ਜੂ?
ਕਰ ਦਾਂਗੇ ਜੀ।
ਠੀਕ ਹੈ, ਫੋਨ ਨੰਬਰ ਦੱਸ ਦੇ।
72108 ਜੀ 41000।
72108 41000। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਈਕ ਕਮੈਂਟ ਕਰਦੇ ਨੇ। ਮਿਹਰਬਾਨੀ।